ਮੈਨੂੰ ਹੋ ਗਿਆ ਕੀ ਵੇ ਬਾਬਲਾ ਉੱਡੂ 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 ਕਰੇ ਮੇਰਾ ਜੀ ਵੇ ਬਾਬਲਾ, ਉੱਡੂ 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 ਕਰੇ ਮੇਰਾ ਜੀ ਵੇ ਬਾਬਲਾ, ਉੱਡੂ ਉੱਡੂ।
ਹੁਣ ਆਇਆ ਛੋਟੇ ਭਾਈ, ਕਿਹੜਾ ਵੀਰ ਸੀਗਾ ਜੇ?
ਆ ਵੀ ਰਾਜੂ।
ਪਾਣੀ ਨਿਕਲ ਕਰਕੇ ਪੱਤਰ ਪਾਣੀ ਗਰਮ ਕਰਕੇ ਲਿਆ। ਗੱਲਾਂ ਬੰਦ ਕਰਾਓ।
ਚੁੱਪ ਕਰੋ ਭਾਈ।
ਸਤਿ ਸ਼੍ਰੀ ਅਕਾਲ ਵੀਰੇ।
ਮੈਂ ਕਿਤੋਂ ਬਾਈ ਨੂੰ ਆਇਆ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਚਲਾਓ ਇਹਨੂੰ ਪਹਿਲਾਂ। ਆਹੀ ਪਿੰਡ ਆ ਛੋਟੇ ਭਾਈ ਦਾ। ਮੈਂ ਨੇੜੇ ਕਰ ਆਪਣੇ ਦੋਵਾਂ ਭਾਈਆਂ ਦੇ ਪਹਿਲਾਂ ਕੋਈ ਗੱਲ ਹੋਈ ਹੈ?
ਹਾਂਜੀ, ਆਹੀ ਆ। ਨਹੀਂ ਜੀ। ਨਾ।
ਠੀਕ ਹੈ, ਦੇਖੋ ਗੱਲ ਆਪਾਂ ਕਰਨੀ ਹੈ ਫਕੀਰੀ ਮੱਤ ਦੀ।
ਠੀਕ ਹੈ ਜੀ।
ਠੀਕ ਹੈ ਛੋਟੇ ਭਾਈ, ਗੱਲ ਹਾਂ ਹੋਈ ਹਾਂ ਕਹਦੀ, ਨਾ ਹੋਈ ਨਾ ਕਹਦੀ।
ਠੀਕ ਹੈ ਜੀ।
ਦੂਜੀ ਗੱਲ ਇਹ ਹੈ ਵੀ ਸਾਰਿਆਂ ਨੂੰ ਪਤਾ, ਜਿਨ੍ਹਾਂ ਨੇ ਮੈਨੂੰ ਦੇਖਿਆ ਵੀ ਮੈਂ ਪੁੱਛ ਕਰਦਾ, ਮਾੜਾ ਮੋਟਾ ਹਾਸਾ ਠੱਠਾ ਕਰਦਾ ਰਹਿਣਾ, ਗੁੱਸਾ ਨਾ ਕਰੀ।
ਨਾ ਨਾ, ਕੋਈ ਨਾ ਜੀ, ਕੋਈ ਨਾ, ਚੱਲੋ ਜੀ।
ਠੀਕ ਹੈ, ਚੱਲੀਏ ਫਿਰ ਆਪਣੇ ਘਰੇ। ਆਓ ਮੁੰਡੋ ਗੇਰ ਫਿਰ ਗਿਆ।
ਚੱਕੋ ਬਾਬਾ। ਮੇਰੇ ਉੱਠਣ, ਮੇਰੇ ਉੱਠਣ, ਉੱਠਣ ਵਿਰਾਗ ਦੀਆਂ ਛੱਲਾਂ ਮੇਰੇ ਮਾਲਕਾ ਵੇ ਦੱਸ ਕਿਹਦੇ ਨਾਲ, ਕਿਹਦੇ ਨਾਲ ਕਰਾਂ ਬਹਿ ਕੇ ਗੱਲਾਂ ਮੇਰੇ ਮਾਲਕਾ ਵੇ ਦੱਸ ਕਿਹਦੇ ਨਾਲ, ਕਿਹਦੇ ਨਾਲ ਕਰਾਂ ਬਹਿ ਕੇ ਗੱਲਾਂ।
ਗੱਲ ਪੁੱਛਣੀ ਆ ਛੋਟੇ ਭਾਈ ਤੋਂ ਅੱਜ ਦਿਲ ਦੀ, ਹਨਾ?
ਹਾਂ ਬਾਬਾ ਜੀ, ਜਮਾਂ ਸਹੀ ਹੈ।
ਪਰ ਇੱਕ ਗੱਲ ਆ ਛੋਟੇ ਭਾਈ, ਮੈਂ ਨਿਗਾਹ ਮਾਰੀ ਆ,
ਹਾਂ,
ਤੁਹਾਡੀ ਪੁੱਛ ਛੇਤੀ ਨਿਕਲਦੀ ਨਹੀਂ। ਛੇਤੀ ਕੀ ਮਤਲਬ ਕਿਸੇ ਜਗ੍ਹਾ ਤੋਂ ਨਿਕਲਦੀ ਕੋਈ ਨਹੀਂ, ਭਾਵੇਂ ਗੱਲ ਕਿਹੋ ਜਿਹੀ ਵੀ ਹੋਵੇ।
ਠੀਕ ਹੈ ਬਾਬਾ ਜੀ, ਕੱਢ ਦੋ ਫਿਰ ਬਾਬਾ ਜੀ ਤੁਸੀਂ।
ਹੈਂ, ਇਹ ਤਾਂ ਦੇਖੋ ਪੁੱਛ ਆਪਾਂ ਨਹੀਂ ਕੱਢਣੀ, ਮੈਂ ਤਾਂ ਉਹਦਾ ਕਰਿੰਦਾ ਹੈ।
ਹੂੰ, ਠੀਕ ਹੈ ਜੀ।
ਇੱਕ ਪਹਿਲਾ ਬਚਨ ਕੀਤਾ ਸੀ, ਬਾਬਾ ਤੇਰਾ ਮੈਂ ਨਾਮ ਬਹੁਤ ਸੁਣਿਆ, ਨਾ ਸੁਣਿਆ ਨਾ ਉਹ ਮੇਰੇ ਬਾਪੂ ਦਾ ਜਿਹਨੇ ਰਾਜਗਿੱਲ ਬਣਾਇਆ।
ਹਾਂ, ਠੀਕ ਹੈ ਜੀ। ਹਾਂ,
ਠੀਕ ਹੈ, ਤਾਂ ਤੇਰੇ ਵਰਗਾ ਕਾਮ ਇਨਸਾਨ ਹੈ, ਡਿਊਟੀ ਲੱਗੀ ਆ ਕਰੀ ਜਾਣਾ।
ਠੀਕ ਹੈ ਜੀ।
ਠੀਕ ਹੈ, ਪੁੱਛ ਕੱਢਣੀ ਉਹਨਾਂ ਦੇ ਹੱਥ ਹੈ, ਮੇਰੇ ਹੱਥ ਕੁਛ ਨਹੀਂਗਾ। ਪਰ ਮੇਰੇ ਮਾਲਕ ਨੇ ਮੈਨੂੰ ਆਵਾਜ਼ ਦਿੱਤੀ ਹੈ ਵੀ ਇਸ ਘਰ ਦੀ ਕੋਈ ਗੱਲ ਭਾਲਣੀ ਬਹੁਤ ਔਖੀ ਹੈ।
ਠੀਕ ਹੈ ਜੀ।
ਇਵੇਂ ਆ ਕਿ ਨਹੀਂ?
ਹੋ ਸਕਦੀ ਹੈ ਜੀ।
ਹੋ ਸਕਦੀ ਆ ਹਾਂ ਜਾਂ ਨਾ, ਸਕਦੀ ਦਾ ਮੈਟਰ ਨਹੀਂ।
ਨਹੀਂ ਬਾਬਾ ਜੀ, ਘਰੇ ਫਿਰਦੇ ਆ, ਘਰੇ ਮੇਰਾ ਕੋਈ ਵੀ, ਤੈਨੂੰ ਮੈਂ ਦੱਸੀ ਜਾਂਦਾ, ਠੀਕ ਆ।
ਮੈਂ ਘਰ ਦੀ ਗੱਲ ਕੀਤੀ ਨਹੀਂ, ਮੈਂ ਘਰ ਦੀ ਗੱਲ ਕੀਤੀ ਨਹੀਂ ਵੀ ਤੇਰੀ ਕੋਈ ਵੀ ਗੱਲ ਤੁਹਾਡੇ ਲਾਣੇ ਦੀ ਭਾਲਣੀ ਬਹੁਤ ਔਖੀ ਹੈ।
ਤੁਸੀਂ ਪੁੱਛ ਗਈ ਜਾਂਦੇ ਨਾ ਘਰ ਦੀ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਆਹ ਗੱਲ ਕਹੀ ਆ, ਜੇ ਹਾਂ ਤਾਂ ਕਹਿ ਦੇ, ਜੇ ਨਾ ਤਾਂ ਨਾ ਕਹਦੇ।
ਬਾਬਾ ਜੀ, ਭਾਲਣੀ ਔਖੀ ਤਾਂ ਭਾਲ ਫਿਰ।
ਔਖੀ ਹੈਗੀ ਆ ਕਿ ਨਹੀਂ?
ਉਹ ਗੱਲ ਦਾ ਨਹੀਂ ਮੈਨੂੰ ਪਤਾ ਯਾਰ ਬਾਬਾ, ਠੀਕ ਹੈ, ਮੈਂ ਪਰ ਪੁੱਛ ਲੈਣੀ ਹੈ, ਠੀਕ ਹੈ।
ਹੈ ਤੇਰੇ ਨਾਲ ਤੇਰੇ ਮਗਰਲੇ ਪਾਸੇ ਪਤਾ ਨਹੀਂ ਕਿੱਡਾ ਕੁ ਝੁੰਡ ਖੜਾ।
ਹਾਂ, ਹੂੰ, ਠੀਕ ਹੈ,
ਮੈਂ ਤਾਂ ਕਿਹਾ
ਠੀਕ ਹੈ ਜੀ।
ਦੇਖ, ਆਪਾਂ ਦੋਨੇ ਭਾਈ ਪਹਿਲੀ ਵਾਰੀ ਜਿਹੜੇ ਮਿਲਣੇ, ਤੇਰਾ ਘਰ ਕਿੱਥੇ ਹੈ? ਕਿਉਂ ਮਹਾਰਾਜ, ਆਪਾਂ ਇੱਕ ਦੂਜੇ ਨੂੰ ਪਹਿਲੀ ਵਾਰੀ ਵੇਖਿਆ, ਆਪਾਂ ਦੋਵੇਂ ਗੋਰੇ ਗੋਰੇ ਪਹਿਲੀ ਵਾਰੀ ਮਿਲੇ ਅੱਜ
ਹੂੰ ਠੀਕ ਹੈ ਜੀ। ਹਾਂ ਹਾਂ, ਜਮਾਂ ਸਹੀ ਆ ਜੀ, ਸਹੀ ਆ।
ਹੈ। ਪਰ ਬਾਬਾ ਕਹਿੰਦਾ ਮਗਰ ਗੱਦੀ ਖੜੀ ਆ ਛੋਟੇ ਭਾਈ,
ਠੀਕ ਹੈ ਜੀ।
ਹੈ ਹੈਗੀ ਐ, ਤੇ ਗੱਦੀ ਚ ਇੱਕ ਜੱਟਾਂ ਵਾਲਾ ਸਾਧ ਵੀ ਖੜਾ ਮਗਰਲੇ ਪਾਸੇ, ਨਾਥ ਕਹਿੰਦੇ ਜੀ।
ਹੈਗੀ ਆ, ਹਾਂ ਜੀ ਗੱਦੀ। ਹਾਂ ਠੀਕ ਆ ਬਾਬਾ ਜੀ, ਹੋਊਗਾ।
ਹੋਊਗਾ ਜਾਂ ਹਾਂ ਜਾਂ ਨਾ?
ਬਾਬਾ ਨਹੀਂ, ਮੈਨੂੰ ਪਤਾ ਹੀ ਨਹੀਂ ਯਾਰ ਬਾਬਾ, ਗੱਦੀ ਹੈਗੀ ਪਰ ਮੈਨੂੰ ਕੋਈ ਪਤਾ ਨਹੀਂ ਉਸ ਬਾਰੇ।
ਗੱਦੀ ਹੈਗੀ ਐ ਹੈ। ਇੱਕ ਵਾਰੀ ਅਰਦਾਸ ਕਰ ਵੀ ਗੱਦੀ ਵਾਲੇ ਬਾਬਿਓ, ਇਸ ਬਾਬੇ ਨੂੰ ਮੇਰੀ ਗੱਲ ਭਾਲਣ ਦਾ ਮੌਕਾ ਦੇ ਦਿਓ।
ਹਾਂ ਚਲ ਮੈਂ ਕਰ ਦਿੰਦਾ, ਮੇਰੀ ਕਿਹੜਾ ਬਾਬਾ ਮੰਨਣੀ ਯਾਰ।
ਕਹਿ ਦੇ ਫਿਰ
ਤੈਨੂੰ ਆ ਤੈਨੂੰ ਆਪਦੇ ਬਾਬੇ ਤੇ ਭਰੋਸਾ ਹੀ ਨਹੀਂ।
ਜੇ ਮੈਨੂੰ ਇੰਨਾ ਹੀ ਭਰੋਸਾ ਹੁੰਦਾ ਮੈਂ ਬਾਬੇ ਕੋਲ ਕਿਉਂ ਆਉਂਦਾ?
ਇੱਕ ਵਾਰੀ ਕਹਿ।
ਚੱਲ ਤੂੰ ਮਾੜਾ ਸੁਨੇਹਾ ਤੇ
ਚੱਲ ਬਾਬੇ ਨੂੰ ਮੈਂ ਕਹਿਣਾ, ਬਾਬਾ ਬਸ ਕੋਈ ਦੱਸੋ ਮਾੜਾ ਮੋਟਾ। ਉਹ ਬਾਬਿਆਂ ਨੂੰ, ਉਹਨਾਂ ਨੂੰ, ਤੈਨੂੰ ਨਹੀਂ, ਉਹਨਾਂ ਨੂੰ ਕਹਿੰਦਾ।
ਹਾਂ, ਨਹੀਂ ਨਹੀਂ, ਸਹੀ ਹੈ।
ਸਹੀ ਆ,
ਦੇਖੋ, ਕਹਿੰਦੇ ਵੀ ਕਿੰਨੀ ਖੁਸ਼ੀ ਮਿਲੀ ਸਾਰਿਆਂ ਨੂੰ।
ਸਹੀ ਗੱਲ।
ਆਪਣੀਆਂ ਪੁੱਛਾਂ ਜਿਵੇਂ ਚੱਲੇਗਾ ਬਸ ਹੱਸਣਾ ਚੱਲੂਗਾ ਨਾਲ ਨਾਲ। ਹਾਂ, ਬਾਜੂ ਮੁੰਡਾ ਚਲਾਓ। ਹੁਣ ਗੱਲ ਇਹ ਪੁੱਤ, ਤੂੰ ਕਰਨਾ ਆਪਣੀ ਜ਼ਿੰਦਗੀ ਦਾ ਫੈਸਲਾ।
ਹਾਂਜੀ
ਬੋਲੋ ਹੈ, ਉਹ ਜ਼ਿੰਦਗੀ ਦਾ ਫੈਸਲਾ ਵੀ ਉਹ ਵੀ ਕਰਨਾ ਜਿਹੜਾ ਲੋਕ ਖਾ ਕੇ ਲੱਡੂ ਪਛਤਾਉਂਦੇ ਆ।
ਹਾਂਜੀ। ਹਾਂ ਬਾਬਾ।
ਹੈ ਵਿਆਹ ਕਰਾਉਣਾ ਹੈ, ਉਹ ਬਚ ਜਾ ਕੰਜਰ ਦਾ ਕੀ ਰੌਲਾ ਕਿ ਕਰਾਉਣਾ ਹੀ ਹੈ?
ਹਾਂ ਹਾਂ ਹਾਂ, ਕਰਾਉਣਾ ਹੀ ਆ ਬਾਬਾ।
ਪੱਕੀ ਗੱਲ ਹੈ।
ਹਾਂ ਹਾਂ
ਐ ਜਮਾ ਚੱਲ ਫਿਰ ਦੁਬਾਰਾ
ਉਹ ਐਤਕੀ ਬਣਾ ਦੇ ਸਾਡੀ ਜੋੜੀ ਵੇ, ਤੇਰਾ ਕਿਹੜਾ ਮੁੱਲ ਲੱਗਦਾ? ਸਾਡੇ ਰਾਜੂ ਨੂੰ ਚੜਾ ਦੇ ਬਾਬਾ ਘੋੜੀ ਵੇ, ਤੇਰਾ ਕਿਹੜਾ ਮੁੱਲ ਲੱਗਦਾ? ਛੇਵੀਂ ਤੂੰ ਚੜਾ ਦੇ ਬਾਬਾ ਘੋੜੀ ਵੇ, ਤੇਰਾ ਕਿਹੜਾ ਮੁੱਲ ਲੱਗਦਾ?
ਕਰਾਉਣਾ ਛੋਟੇ ਭਾਈ ਰਾਜੂ ਦੇ ਵਿਆਹ ਤੋਂ ਹੈ।
ਹਾਂਜੀ ਹਾਂ
ਇੱਕ ਤਾਂ ਹੁੰਦਾ ਬਾਪਾ ਕੋਈ ਵਿਆਹ ਹੋ ਜਾਏ, ਕੋਈ ਰਿਸ਼ਤਾ ਹੋ ਜਾਏ ਹੈ, ਪਰ ਤੂੰ ਉਹ ਭਾਲਦਾ ਜਿਹਨੂੰ ਤੂੰ ਕਹਿੰਦਾ ਵੀ ਇਸੇ ਨਾਲ ਹੀ ਹੋਵੇ ਹੈ,
ਹਾਂ ਹਾਂ, ਜਮਾਂ ਸਹੀ ਬਾਬਾ।
ਵੀ ਜਿੱਥੇ ਤੂੰ ਆਪ ਚਾਹੁੰਦਾ ਵੀ ਉੱਥੇ ਵਿਆਹ ਹੋਵੇ, ਉਹਦੇ ਬਿਨਾਂ ਤੂੰ ਉਦਾਸ ਹੈ, ਉਹਦੇ ਬਿਨਾਂ ਤੇਰਾ ਜੀ ਨਹੀਂ ਲੱਗਦਾ, ਉਹਦੇ ਬਿਨਾਂ ਤੈਨੂੰ ਨੀਂਦ ਨਹੀਂ ਆਉਂਦੀ।
ਹਾਂ ਹਾਂ, ਨਹੀਂ ਲੱਗਦਾ। ਆ ਜਾਂਦੀ ਹੈ ਸਨੇਚਰ ਸਨੂਚਰ ਖਾ ਕੇ ਕੋਈ ਹੋਰ ਆ।
ਆ ਚੌਦਾਂ ਦਾ ਕਿਆ
ਤੂੰ ਰਾਤ ਦੇ ਨੀਂਦਰਾਂ ਨੀ ਦੀਆਂ ਹਾਂ ਕਦੇ ਖੁਸ਼ੀਆਂ ਨਾ ਮਨ ਵਿੱਚ ਪਾਉਂਦੀਆਂ। ਸਨੀ ਖੜਕਾਟ ਜ਼ਿਆਦੇ ਆ ਤੇ ਭੁਜਗਾ ਬਤਾਣਾ ਤੇਰੇ ਮੂੰਹ 'ਚ ਹੀ ਫੁੱਲ ਜੇ,
ਤੂੰ ਉਹਨੂੰ ਬਹੁਤ ਪਸੰਦ ਕਰਦਾ,
ਹਾਂ ਬਾਬਾ।
ਤੂੰ ਵੀ ਤੈਨੂੰ ਕਰਦੀ ਹੈ,
ਉਹ ਨਹੀਂ ਮੈਨੂੰ ਪਤਾ ਬਾਬਾ, ਉਹੀ ਤਾਂ ਪੁੱਛਣਾ ਨਾ। ਸਹੀ।
ਤਾਂ ਹੀ ਤਾਂ ਸਿਗਨੇਚਰ ਖਾਂਦਾ ਇਹ।
ਸਹੀ ਹੈ। ਪਰ ਤੂੰ ਕਾਫੀ ਟਾਈਮ ਦਾ ਇਹ ਮਨ ਦੇ ਵਿੱਚ ਇੱਛਾ ਵੀ ਕਿਤੇ ਮਾਲਕ ਤੇਰੀ ਬਾਂਹ ਫੜ ਲੇ ਤਾਂ ਹੈ, ਪਰ ਮਾਲਕ ਨੇ ਬਾਂਹ ਫੜੀ ਨਹੀਂ ਹਜੇ ਹੈ, ਉੱਠਦੀ ਪੂਛ ਵਰਗਾ ਰਿਹਾ ਹਜੇ ਤੱਕ।
ਹਾਂ ਹਾਂ ਬਾਬਾ। ਨਹੀਂ ਫੜੀ, ਨਹੀਂ ਫੜੀ। ਹਾਂ
ਚੱਲ ਬੱਚੋ ਫਿਰ ਕਹੋ।
ਚੱਕ ਬਾਬਾ। ਓਏ ਝੂਠੀ ਹਾਮੀ ਭਰਨ ਨੀ ਦਿੰਦਾ, ਨਾ ਤਾਂ ਪਤੰਦਰ ਕਰਨ ਨੀ ਦਿੰਦਾ।
ਦੇਖ ਰਾਜੂ, ਆਪਾਂ ਦੋਨੇ ਭਾਈ ਪਹਿਲੀ ਵਾਰ ਮਿਲੇ ਹਨਾ।
ਹਾਂਜੀ।
ਇਹ ਕੇਸ ਕੋਈ ਰਿਸ਼ਤੇਦਾਰੀ ਦਾ
ਹਾਂ, ਰਿਸ਼ਤੇਦਾਰੀ ਦਾ।
ਹੈ?
ਹਾਂ, ਹੈ ਰਿਸ਼ਤੇਦਾਰੀ ਦਾ, ਉਹਨਾਂ ਨਾਲ ਨਹੀਂ, ਯਾਨੀ ਕਿ
ਐ ਤਾਂ ਫਿਰ ਉਹ ਤਾਂ ਕਰਦੇ ਵੀ ਨਹੀਂ ਤੈਨੂੰ ਰਿਸ਼ਤੇਦਾਰ ਤਾਂ ਫਿਰ ਪਤਾ ਉਹ ਸਿਗਨੇਚਰ ਖਾਨਾ ਤੂੰ ਲੈ ਕਮਾਲ ਹੋ ਗਈ ਲੈ।
ਨਹੀਂ, ਮੰਨ ਲਾ ਵੀ ਹੈ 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 ਰਿਸ਼ਤੇਦਾਰੀ ਜੀ, ਹੈ ਰਿਸ਼ਤੇਦਾਰੀ।
ਹੈ ਰਿਸ਼ਤੇਦਾਰੀ ਚ ਹੀ, ਪਰ ਘਰ ਹੋਰ ਹੈ, ਪਰ ਨੰਗ ਦੀ ਡੱਬਦੀ ਪਸੰਦ ਆ ਗਈ।
ਹਾਂ ਹਾਂ, ਪਰ ਉਹਨਾਂ ਨਾਲ ਕੋਈ ਰਿਸ਼ਤੇਦਾਰੀ ਨਹੀਂ। ਹਾਂ
ਚੱਕ ਬੋਲ ਰਾਜੂ, ਇਹ ਤਾਂ ਆਪਣੇ ਨਾਲੋਂ ਸੋਹਣੀ ਆ ਦੋਵਾਂ ਨਾਲੋਂ। ਓਏ ਮੈਂ ਮਾਰੀ ਆ ਨਿਗਾਹ ਹਨਾ,
ਠੀਕ ਹੈ ਬਾਬਾ।
ਸੋਹਣੀ ਹੈ ਨਾ?
ਹਾਂ
ਖਿੱਲਰ ਨਹੀਂ ਗਿਆ, ਵਾਕਿਆ ਹੀ ਸੋਹਣੀ ਮੈਂ ਨਿਗਾਹ ਮਾਰ ਲਈ ਹੈ।
ਹਾਂ ਬਾਬਾ ਜੀ।
ਉਹ ਵੀ ਸਿਆਣੀ ਹੈ ਹਨਾ।
ਹਾਂਜੀ।
ਸਿਆਣਾ ਮਤਲਬ ਇਹ ਨੀ ਪੁੱਛਾ ਕੱਢਣ ਲੱਗ ਪਾ, ਉਹ ਸਿਆਣਾ ਕਹਿੰਦਾ।
ਨਹੀਂ, ਸਮਝ ਗਏ ਜੀ ਗੱਲ ਮੈਂ ਤੁਹਾਡੀ।
ਇਹ ਗੱਲ ਦੱਸਾਂ, ਆਪ ਜੀ ਗੁੱਸਾ ਤਾਂ ਨਹੀਂ ਕਰਦੇ ਹੈ?
ਨਹੀਂ ਜੀ। ਨਾ।
ਉਧਰੋਂ ਇਹ ਸ਼ੈਲਫ ਵੱਜਣ ਵਾਲੀ ਵੱਜੀ ਨਹੀਂ।
ਉਧਰੋਂ ਠੀਕ ਹੈ ਜੀ।
ਹਾਂ, ਹਜੇ ਵੱਜੀ ਨਹੀਂ ਸ਼ੈਲਫ ਉਧਰੋਂ।
ਠੀਕ ਹੈ ਜੀ।
ਇੱਕ ਪਾਸੇ ਜ਼ੋਰ ਲੱਗੀ ਜਾਂਦਾ, ਦੂਜੇ ਪਾਸੇ ਦਾ ਪਤਾ ਵੀ ਨਹੀਂ ਹਜੇ।
ਹਾਂ, ਫਿਰ ਮੈਂ ਇਹੀ ਤਾਂ ਪੁੱਛਦਾ ਨਾ, ਮੈਂ ਐਵੇਂ ਫਾਲਤੂ ਟਾਈਮ ਨਾ ਨਾ ਖਰਾਬ ਕਰਾਂ। ਨਹੀਂ ਸਹੀ। ਉਹ ਤੈਨੂੰ ਬਾਗ ਬਥੇਰੇ ਹਨਾ, ਹੋਰ ਤਾਂ ਚੁੰਝ ਮਾਰ ਲਾਂਗੇ ਉਹਨਾਂ ਤੋਂ।
ਯਾਰ ਗੱਲ ਸੁਣੋ, ਤੋਤੇ ਤੁਸੀਂ ਹਰੇ ਵੀ ਵੇਖੇ ਹੋਣੇ, ਚਿੱਟੇ ਵੀ ਵੇਖੇ ਹੋਣੇ, ਕਾਲਾ ਤੋਤਾ ਪਹਿਲੀ ਵਾਰ ਵੇਖਿਆ। ਨਹੀਂ ਸਹੀ ਹੈ, ਓਕੇ ਬਾਈ, ਓਕੇ। ਤਾੜੀ ਲਾ ਦਿਓ ਇਹਦੇ ਨਾਲ ਦੇ ਬਾਈ ਦੇ। ਆ ਜਾਓ, ਆ ਜਾਓ ਬਾਈ।
ਅਸੀਂ ਚਾਦਰਾਂ ਵਿਛਾਈਆਂ ਝਾੜ ਝਾੜ ਕੇ।
ਇਹ ਤਿੰਨ ਭੈਣ ਭਾਈ ਆ
ਚਾਰ ਆਈ ਮੈਨੂੰ ਲੱਗਦਾ, ਚਾਰ ਆ।
ਹੈ, ਮੈਨੂੰ ਤਿੰਨ ਭਾਈ।
ਚੌਥੀ ਦਾ ਆਪ ਆਈ ਉਹ।
ਮੈਂ ਗੱਲ ਪੰਜਾਬੀ ਸੁਣ ਲੈ ਮੇਰੀ, ਬੰਦਾ ਮੈਂ ਵੀ ਤੇਰੇ ਮੁੰਡੇ ਟਰੈਕਟਰੀ ਆ, ਠੀਕ ਹੈ?
ਹਾਂ ਠੀਕ ਹੈ ਜੀ,
ਲੈ ਕੱਲਾ ਤੇਰੇ ਨੂੰ ਇਹੋ ਜਿਹੇ ਗੁਲਾਬ ਦੇ ਫੁੱਲ ਖਿੜੇ, ਉਹਦੇ ਕੋਲ ਬੂਟਾ ਵੀ ਨਹੀਂ ਲੱਗਿਆ।
ਠੀਕ ਹੈ ਜੀ।
ਤੇ ਹੁਣ ਕਰਨਾ ਕਿਵੇਂ ਹੈ ਦੱਸ?
ਬਾਬਾ ਮੈਂ ਲਾਉਣਾ ਘਰੇ ਬੁੱਝਾ ਆਪਦੇ। ਮੈਂ ਬਾਬਾ ਵੇਖ ਆਣਾ ਕਹੀ, ਠੀਕ ਹੈ। ਮੈਂ ਟਾਈਮ ਇੱਕ ਤਾਂ ਕਹਿੰਦਾ ਨਾ ਟਾਈਮ ਗਾਲਿਆ, ਮੈਂ ਸ਼ਾਇਦ ਜ਼ਿੰਦਗੀ ਗਾਲੀ ਬੈਠਾ ਉਹਦੇ ਪਿੱਛੇ, ਠੀਕ ਹੈ।
ਮੈਨੂੰ ਪਤਾ ਹੈ।
ਘਾਣਾ ਰਕਾ ਸੀਗਾ, ਠੀਕ ਹੈ। ਮੈਂ ਸੌਰੀ ਬੋਲੀ ਜਾਂਦਾ ਗਾ, ਐਡਵਾਂਸ ਮੇਰੇ ਕੋਲ ਖਾਦੇ ਆ ਦੋ ਤਿੰਨ ਸਨੇਚਰ, ਠੀਕ ਹੈ।
ਨਹੀਂ ਸਹੀ ਹੈ,
ਨਹੀਂ ਸਹੀ ਗੱਲ ਆ।
ਨਹੀਂ ਸਹੀ ਹੈ,
ਮੈਂ ਬਾਬਾ ਕਹਿੰਦੇ ਹੁੰਦੇ ਨੇ ਇੱਕ ਤਾਂ ਟਾਈਮ ਗਾਲਿਆ, ਮੈਂ ਸ਼ਾਇਦ ਜ਼ਿੰਦਗੀ ਗਾਲੀ ਬੈਠਾ ਬਾਬਾ ਉਹਦੇ ਪਿੱਛੇ, ਤੇ ਮੈਂ ਲਿਆਉਣੀ ਆ ਉਹ ਕਿਸੇ ਵੀ ਹਾਲਤ, ਪੱਕੀ ਗੱਲ ਆ।
ਪੱਕੀ ਗੱਲ ਹੈ। ਹੈ ਤੇ ਜੇ ਉਹਨਾਂ ਦਾ ਸਾਰਾ ਗਲਤ ਕੰਮ ਤਾਂ ਮੈਂ ਵੀ ਨਹੀਂ ਕਰਦਾ ਵੀ ਉਹ ਕੁੜੀ ਦੀ ਪੈਰ ਦੀ ਮਿੱਟੀ ਲਿਆ ਤੇ ਆਪਾਂ ਜੇ ਕਰਦੇ ਉਹ ਕੰਮ ਤਾਂ ਆਪਾਂ ਕਰਦੇ ਹੀ ਨਹੀਂ ਹੈਗੇ, ਠੀਕ ਹੈ?
ਹਾਂ ਹਾਂ, ਨਾ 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 ਨਾ,
ਵੀ ਜੇ ਰਜਾਮੰਦੀ ਨਾਲ ਤੇਰਾ ਹੋ ਜੇ ਵਿਆਹ, ਉਹਨਾਂ ਦੇ ਘਰ ਦੇ ਮੰਨ ਜਾਣ ਤੇ ਪਿਆਰ ਪੂਰ ਤਾਂ ਵਿਆਹ ਤੋਂ ਬਾਅਦ ਵੀ ਹੁੰਦਾ ਰਹੂਗਾ।
ਹਾਂ
ਕਿਉਂ ਜੀ? ਵੀ ਜੇ ਉਹ ਮੰਨ ਜਾਣ ਵੀ ਆਪਾਂ ਰਾਜੂ ਨੂੰ ਰਿਸ਼ਤਾ ਕਰ ਦੇਣਾ
ਬਾਬਾ ਥੋੜੀ ਹੋਰ ਲੰਮੀ ਨਿਗਾਹ ਮਾਰ, ਗੱਲ ਕੁਝ ਹੋਰ ਆ।
ਹੈ।
ਹਾਂ
ਚਲ ਵੱਜ ਫਿਰ।
ਚੱਕ
ਸਹੀ ਗੱਲ ਆ।
ਤੇਰੇ ਹੁੰਦੇ ਕੰਮ ਸਾਡਾ ਕਿਵੇਂ ਅੜ ਗਿਆ, ਤੇ ਲਹੂ ਪੀਣ ਨੂੰ ਅੱਗੇ ਰਾਜੂ ਖੜ ਗਿਆ। ਹੋ ਕਿਹੜੀ ਗੱਲੋਂ ਕਰਦਾ ਹੈ ਤੂੰ ਅੜੀਆਂ ਵੇ ਫਕਰਾ, ਦਰ ਤੇ ਤੇਰੇ ਹੱਥ ਜੋੜ ਕੇ ਖੜੀਆਂ ਨੇ ਫਕਰਾ।
ਇਹ ਤੁਹਾਡੇ ਕੰਮ ਦੇ ਵਿੱਚ ਕੋਈ ਫਾਨਾ ਵੀ ਅੜ ਜਾਂਦਾ? ਅੜਦਾ ਕੋਈ
ਬਾਬਾ ਫਾਨਾ ਦਾ ਅੜੀ ਜਾਂਦਾ ਸ਼ੁਰੂ ਤੋਂ ਹੀ।
ਹਨਾ?
ਹੋਰ ਹਾਂ,
ਅੜਦਾ ਨਾ, ਇਹੀ ਫਾਨਾ ਪਾਸੇ ਕਰਨਾ, ਇਹੀ ਫਾਨਾ ਪਾਸੇ ਕਰਨਾ
ਪਾਸੇ ਤਾਂ ਬਾਬਾ ਯਾਰ ਹੁਣ ਕਿਵੇਂ ਕਰਾਂਗੇ?
ਉਹ ਮੈਂ ਕਰੂੰਗਾ।
ਹਾਂ ਬਸ ਸਮਝ ਲਾ, ਹਾਂ ਐਂ ਆ।
ਹੈ ਦੋ ਜਣਿਆਂ ਵਿੱਚ ਮਾੜਾ ਹੁੰਦਾ ਅੜਿਆ ਫਾਨਾ ਤੀਜੇ ਦਾ ਹੈ।
ਹਾਂ ਤੀਜੇ ਦਾ। ਹਾਂ ਹਾਂ ਹਾਂ, ਹੁਣ ਆਈ ਇਹ ਗੱਲ ਟਿਕਾਣੇ ਤੇ।
ਹੈਲੋ, ਮੈਨੂੰ ਪਤਾ ਹੈ
ਹਾਂ
ਜੇ ਇੱਕ ਵਾਰੀ ਸਵਾਦ ਦੇਦਾ ਤੈਨੂੰ ਤੇ ਫਿਰ ਉਹ ਕੀ ਕਰਨਗੇ ਉਧਰ ਬੈਠੇ ਜਿਹੜੇ ਹੈ।
ਨਹੀਂ ਨਹੀਂ ਸਹੀ ਆ ਬਾਬਾ, ਸਹੀ ਆ।
ਹੁਣ ਇਹ ਵੀ ਆਪਾਂ ਭਗਵੰਤ ਮਾਨ ਨੂੰ ਲਾਉਣਾ ਤੇ ਹੋਰ ਕੀ ਬੰਦਾ ਕੁਰਸੀ ਤੇ ਪਾਉਣਾ
ਹਾਂ
ਹੈ। ਚਲੋ ਬੱਚੋ ਫਿਰ।
ਚੱਕੋ ਕੁਰਸੀ ਚੱਕੋ।
ਤੁਹਾਡੀ ਤਾਂ ਗਰਾਰੀ ਦੱਸ ਕਾਹਦੀ ਅੜ ਗਈ ਵੇ, ਸਾਡੀ ਤਾਂ ਗਲਾਸਾਂ ਵਿੱਚ ਚਾਹ ਠਰ ਗਈ।
ਅੱਜ ਬਾਬਾ ਰਾਜ ਗਿੱਲ ਕਹਿੰਦਾ ਫਾਨਾ ਫੰਦਾ ਜਹਾਜ਼ ਬਣਾ ਦਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਹੈ ਜਦੋਂ ਕਹਿੰਦਾ ਨਾ ਸੁਣਿਆ ਜੇ ਨਾ ਵੀ ਤਾਂ ਹੀ ਸੁਣਿਆ ਜੇ ਆਪਾਂ ਕੋਈ ਕੰਮ ਕੀਤੇ ਆ ਤਾਂ।
ਬਸ ਠੀਕ ਹੈ ਜੀ,
ਆ ਗਈ ਸਮਝ ਗੱਲ? ਹੈ ਜੈਸੇ ਜੈਸੇ ਸਾਲ ਦੇ ਵਿੱਚ ਵਿੱਚ ਤੇਰੇ ਘਰੇ ਹੋ ਜਾਏ ਛਣ ਛਣ, ਫੇਰ ਬੋਲੋ।
ਠੀਕ ਹੈ ਜੀ। ਸਾਲ ਦੇ ਵਿੱਚ ਠੀਕ ਆ, ਦੋ ਹਜ਼ਾਰ ਚੌਵੀ ਚ,
ਜੈਸੇ ਸਾਲ ਦੇ ਵਿੱਚ ਵਿੱਚ ਹੀ ਆਹ ਜਿਹੜਾ ਚੱਲੀ ਜਾਂਦਾ।
ਦੋ ਹਜ਼ਾਰ ਚੌਵੀ ਬਾਬਾ, ਪਰ ਸਾਲ ਤਾਂ ਲੰਮਾ ਬਹੁਤ ਆ ਯਾਰ।
ਉਹ ਪਤੰਦਰਾ ਅੱਠ ਤਾਂ ਮਹੀਨੇ ਰਹਿ ਗਏ ਸੁਰਤ ਚ।
ਨਾ ਯਾਰ, ਅੱਠ ਦਿਨ ਕੱਢਣੇ ਔਖੇ ਹੋ ਜਾਂਦੇ ਆ ਕਿ ਕਿਸੇ ਵੀ ਚੀਜ਼ ਤੋਂ ਬਗੈਰ, ਠੀਕ ਆ। ਇਹ ਨਹੀਂ ਮੈਂ ਕਹਿੰਦਾ ਵੀ ਉਹਦੇ ਤੋਂ ਬਗੈਰ, ਪਰ ਸਾਲ ਵੱਡਾ ਬਹੁਤ ਆ ਨਾ ਬਾਬਾ, ਮੈਂ ਨੇੜੇ ਰੱਖ ਯਾਰ ਕੰਮ। ਨਹੀਂ ਸਹੀ ਗੱਲ ਆ। ਚੱਲ ਮੈਂ ਕੋਈ ਨਹੀਂ, ਮੈਂ ਤੇਰੇ ਕੋਲੇ ਆ ਜਾਊਂਗਾ। ਹਾਂ ਮੈਂ ਜਮਾਂ ਠੀਕ ਆ ਯਾਰ ਬਾਬਾ, ਜਮਾਂ ਠੀਕ ਆ। ਮੈਂ ਨਾ ਕਦੇ ਕਿਸੇ ਚੇਲੇ ਤੋਂ ਪੁੱਛ ਨਹੀਂ ਲੈਂਦਾ, ਗੁੱਸਾ ਨਾ ਕਰੀ, ਸਾਡੇ ਘਰੇ ਵੀ ਗੱਦੀ ਆ। ਚੇਲੇ ਪਤਾ ਜ਼ਿਆਦਾਤਰ ਨਾ, ਹਾਂ ਹੈਗੀ ਆ, ਪਰ ਜ਼ਿਆਦਾਤਰ ਨਾ ਗੱਲਾਂ ਹੀ ਹੁੰਦੀਆਂ ਬਾਬਾ ਯਾਰ, ਠੀਕ ਆ।
ਮੈਂ ਤਾਂ ਪਹਿਲਾਂ ਗਿਆ ਤੇਰੇ ਕੋਲ ਗੱਦੀ ਆ,
ਕਹਿ ਦਿੰਦੇ ਆ ਦੋ ਮਹੀਨਿਆਂ ਨੂੰ, ਮਹੀਨੇ ਨੂੰ, ਫਿਰ ਬਾਬਾ ਕੋਈ ਨਹੀਂ, ਗੱਲਾਂ ਉਵੇਂ ਨਹੀਂ ਬਾਬਾ, ਮੈਂ ਤੈਨੂੰ ਨਹੀਂ ਕਹਿੰਦਾਗਾ, ਮੈਂ ਛੇਤੀ ਪੁੱਛ ਨਹੀਂ ਲਈ ਅੱਜ ਪਹਿਲਾ ਬਾਬਾ ਤੂੰ ਆ, ਮੈਂ ਤੇਥੋਂ ਪੁੱਛ ਲੈਣਾ, ਠੀਕ ਆ।
ਤੈਨੂੰ ਮਿਲਿਆ ਨਹੀਂ ਕੋਈ ਬੰਸਰੀ ਵਾਲਾ। ਹਾਂ ਹਾਂ, ਤੇ ਮੈਂ ਤੇਰੇ ਵਰਗੇ ਤਾਂ ਬਹੁਤ ਪੁੱਛਾ ਕੱਢ ਗਿਆ, ਮੇਰੇ ਕੋਲੇ ਪਹਿਲਾਂ ਨਹੀਂ ਗਿਆ ਤੂੰ।
ਹਾਂ ਚੱਲ ਕੋਈ ਨਹੀਂ ਬਾਬਾ।
ਰਾਤ ਵੀ ਰਾਤ ਲਾਈਵ 'ਚ ਸੱਚਾ ਸਿੰਘ ਆਇਆ ਸੀ ਨਾ ਇੱਕ ਰਾਤ, ਤੇਰਾ ਵਰਗਾ ਇੱਕ ਵਿਆਹ ਵਾਲਾ ਰਾਤ ਲਾਈਵ 'ਚ ਰਾਤ ਵੀ ਆਇਆ ਸੀ।
ਉਹ ਯਾਰ ਬਾਬਾ ਤੇਰੇ ਨਾਲ ਆਪਣੀ ਬਹਿਸਬਾਜ਼ੀ ਨਹੀਂ, ਠੀਕ ਆ।
ਬਹਿਸਬਾਜ਼ੀ ਨਹੀਂ ਹੈਗੀ। ਜੇ ਮੈਂ ਕਿਹਾ ਇਸੇ ਸਾਲ ਦੇ ਵਿੱਚ ਵਿੱਚ ਜੇ ਤੇਰਾ ਹੋ ਜਾਏ ਵਿਆਹ
ਹਾਂ ਚੱਲ ਠੀਕ ਆ ਬਾਬਾ, ਠੀਕ ਹੈ ਜੀ।
ਹੈ, ਹੋ ਜਾਏ ਭਾਵੇਂ ਇਸੇ ਮਹੀਨੇ ਹੋ ਜਾਏ, ਭਾਵੇਂ ਦੋਵਾਂ ਚ, ਪਰ ਇਸ ਸਾਲ ਦੇ ਵਿੱਚ ਵਿੱਚ ਤੇਰਾ ਵਿਆਹ ਹੋ ਜੂ, ਹੋ ਜੂ ਉਸੇ ਕੁੜੀ ਨਾਲ।
ਹਾਂ ਹਾਂ ਠੀਕ ਹੈ ਜੀ, ਠੀਕ ਹੈ, ਹੋ ਤਾਂ ਜਾਊਗਾ ਨਾ।
ਤੂੰ ਠੀਕ ਹੈ?
ਮੈਂ ਠੀਕ ਆ। ਹਾਂ ਹਾਂ ਨਾ ਓਕੇ ਬਸ ਠੀਕ ਹੈ।
ਹੈ ਕੋਈ ਪ੍ਰੋਬਲਮ ਤਾਂ ਨਹੀਂ? ਓਕੇ ਹੈ? ਫਿਰ ਹੋ ਜਾਊਗਾ।
ਨਹੀਂ ਸਹੀ ਆ ਬਾਬਾ ਯਾਰ।
ਹਾਂ ਫਿਰ ਫਿਰ ਹੋ ਜਾਊਗਾ। ਕਿਉਂ ਜੀ ਮਹਾਰਾਜ, ਸਹੀ ਹੈ ਨਾ?
ਹਾਂ
ਤੇ ਇਹ ਕੰਮ ਨੂੰ ਸਿਰੇ ਚੜਾਉਣ ਵਾਸਤੇ ਪਹਿਲਾਂ ਸੁੱਖ ਲੱਗੂਗੀ ਰਾਜੂ ਵੀਰੇ।
ਸੁੱਖ ਬਾਬਾ ਕੋਈ ਨਹੀਂ, ਲਾ ਦਾਂਗੇ ਬਾਬਾ, ਗੱਲ ਹੀ ਕੋਈ ਨਹੀਂ ਯਾਰ, ਕੋਈ ਨਹੀਂ ਲਾ ਦਾਂਗੇ ਕੋਈ ਨਾ।
ਹੋਰ ਹੁਣ ਤੇ ਜਿੱਦੇ ਬਹੂ ਆ ਗਈ ਉੱਤੇ ਕੋਈ ਨਹੀਂ। ਕਿਉਂ ਨਹੀਂ?
ਸੁੱਖ ਦੱਸ ਕੀ ਚਾਹੀਦੀ ਆ, ਜਾ ਯਾਰ ਬਾਬਾ, ਉਹ ਤਾਂ ਸੁੱਖਾਂ ਚੰਗੀਆਂ ਮੈਨੂੰ, ਸਹੀ ਗੱਲ ਆ ਯਾਰ।
ਕਿੰਨੇ ਫੁੱਟ
ਆਪਾਂ ਤਾਂ ਚੱਲਦੇ ਆਂਗੇ ਫਿਰ, ਸਹੀ ਗੱਲ ਆ।
ਆਪਦਾ ਆਪ ਖਪਾਈ ਬੈਠਾ ਹਨਾ।
ਨਾ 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 ਜਾ ਯਾਰ ਤੂੰ ਐਵੇਂ।
ਤਾਂ ਗੱਲ ਪਹਿਲਾਂ ਤਾਂ ਲਾਉਂਗਾ ਛੋਟੀ ਜਿਹੀ ਸੁੱਖੀ,
ਹਾਂ
ਤੇ ਜਿੱਦੇ ਵਿਆਹ ਹੋ ਗਿਆ ਉਹਦੇ ਬਾਬੇ ਦਾ ਦੀਵਾਨ ਤੇ ਛਾਪ ਲਾਉਂਗਾ। ਬੋਲ
ਕੀ ਬਾਬਾ, ਇੱਕ ਥੋੜਾ ਜਿਹੀ ਦੂਈ ਬਾਅਦ ਚ ਕੀ ਕਿਹਾ ਸੀ? ਹਾਂ ਪਾ ਦੂੰਗਾ ਬਾਬਾ ਯਾਰ। ਲੈ ਲੈ ਬਾਬਾ, ਸੰਗਤ ਬਹੁਤ ਬੈਠੀ ਹੈ, ਠੀਕ ਹੈ।
ਸੰਗਤ ਦੀ ਲੋੜ ਨਹੀਂ, ਮੈਂ ਇਕੱਲਾ ਹੀ ਬਥੇਰਾ ਬਥੇਰਾ ਆਇਆ ਤੇ ਸੌਖਾ
ਹਾਂ ਠੀਕ ਹੈ, ਨਹੀਂ ਕੱਲਾ ਨਹੀਂ, ਗੱਲ ਸੱਚੀ ਹੋਣੀ ਚਾਹੀਦੀ ਹੈ, ਠੀਕ ਹੈ। ਲੈ ਸਾਪ ਤੂੰ ਕਿਹਾ ਨਾ, ਜਾ ਯਾਰ ਫਿਰ ਤੈਨੂੰ ਵੀ ਬੰਦਾ ਮਿਲਿਆ, ਪਟਾ ਦੂੰਗਾ, ਠੀਕ ਹੈ।
ਗੱਲ ਹੀ ਕੋਈ ਨਹੀਂ। ਜਾ ਨਹੀਂ ਜਾ ਤਾਂ ਤੂੰ ਪੁੱਛ ਕੇ ਤੂੰ ਆਇਆ ਸੀ ਇਹਨਾਂ ਦੇ
ਮੈਂ ਦਾੜੀ ਵਟਾ ਦੂੰਗਾ ਬਾਬਾ ਜੇ ਤੈਨੂੰ ਨਾ ਛਾਪ ਪਾਈ ਤਾਂ, ਠੀਕ ਹੈ।
ਤੇ ਪਹਿਲਾਂ ਕਿਹੜਾ ਵਾਲੀ ਹੋਣੀ ਤੇਰੀ।
ਨਾ ਨਾ ਉਹ ਤਾਂ ਮੈਂ ਮੁੰਡਾ ਗੁੰਡਾ ਹੈਗਾ ਬਾਬਾ ਯਾਰ, ਐਵੇਂ ਥੋੜੋ ਹਨਾ।
ਬਿਲਕੁਲ ਜਵਾਨੀ ਝਲਕੀ ਜਾਂਦੀ ਹੈ ਪੁੱਤਰਾ ਏ।
ਹਾਂ ਸਹੀ ਗੱਲ ਆ, ਕੋਈ ਨਹੀਂ ਬਾਬਾ।
ਲੈ ਤੇਰੀ ਸੁੱਖ ਨਾਲ ਤੇ ਰਾਜੂ ਥੋੜਾ ਜਿਹਾ ਸਮਾਨ ਚਾਹੀਦਾ ਆਪਾਂ ਨੂੰ, ਉਹ ਤੈਨੂੰ ਆਪਾਂ ਦੋਨੇ ਭਾਈ ਬਹਿ ਕੇ ਗੱਲ ਕਰ ਲਾਂਗੇ ਕੀ ਚਾਹੀਦਾ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਬਾਬਾ ਜੀ, ਠੀਕ ਹੈ ਜੀ,
ਤੇ ਵਿਆਹ ਤੋਂ ਬਾਅਦ ਮਿਲਾਂਗੇ ਤੈਨੂੰ, ਤੇ ਆਹ ਸੰਗਤ ਸਾਰੀ ਹੋ ਗਈ।
ਜ਼ਰੂਰ ਜ਼ਰੂਰ
ਕਿਉਂ ਮਹਾਰਾਜ, ਪੱਕੀ ਗੱਲ ਨਾ?
ਜ਼ਰੂਰ ਜ਼ਰੂਰ, ਪੱਕੀ ਬਾਬਾ, ਜਾ ਯਾਰ।
ਲੈ ਫਿਰ ਸਾਡੀਆਂ ਨੂੰ ਟੇਕ ਕੇ ਮੱਥਾ ਬਹਿ ਜਾਣ, ਵਿਆਹ ਦੀ ਗੱਲ ਆ, ਜਿੰਨੇ ਮਰਜ਼ੀ ਟੇਕ ਦੇ ਇਹਨਾਂ ਨੂੰ।
ਠੀਕ ਹੈ, ਟੇਕ ਦਿੰਦਾ ਜੀ, ਚਾਲੀ ਕਿਲੋ ਚੱਲ ਜੂ ਕੰਮ ਤੜਕੇ ਬਾਬਾ ਉਧਰ ਹੀ ਨਾ
ਕਿਉਂ ਚੱਲ ਜੂਗਾ? ਹੁਣ ਸ਼ਾਮ ਪਾਈ ਦਾ ਜੋ ਚਾਹ ਤੇ ਆ ਗਿਆ ਤੇ ਹੈਗੇ ਤਾਂ ਫਿਰ ਧਰਦੇ ਸਾਰੇ ਕੰਜਰ ਦਾ ਵਿਆਹ ਕਰਾਉਣਾ। ਲੈ ਕਹਿੰਦਾ ਤੜਕੇ ਉਧਰ ਹੀ ਜਾਣਾ, ਕਹਿੰਦਾ ਕਿਰਾਇਆ ਮੁੱਕ ਜੂਗਾ।
ਚੱਲ ਬਾਬਾ, ਠੀਕ ਆ, ਮਿਲਾਂਗੇ, ਠੀਕ ਆ, ਮੈਂ ਮਿਲਦਾ ਕੋਈ
ਹਾਂ ਮਿਲਾਂਗੇ ਨਹੀਂ ਤੁਹਾਨੂੰ, ਤੇਰੇ ਤੇ ਵਹੁਟੀ ਨੂੰ ਦੋਨੋਂ ਇਕੱਠਿਆਂ ਨੂੰ ਮਿਲੂੰਗਾ।
ਪੱਕਾ ਯਾਰ, ਤੇਰਾ ਮੇਰਾ ਵਾਅਦਾ ਰਹਿ ਗਿਆ, ਠੀਕ ਆ।
ਹਾਂ ਚੱਕ ਦਾਂਗੇ ਫੱਟੇ, ਟੈਨਸ਼ਨ ਨਾ ਲੈ।